ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਣ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਤੇ ਅੱਜ ਗੱਲ ਕਰਦੇ ਹਾਂ ਅਮਰੀਕਾ ਦੀ। ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਖੁਸ਼ੀ ਦੀ ਖਬਰ ਵੀ ਹੈ ਕਿ ਟਰੰਪ ਪ੍ਰਸ਼ਾਸਨ ਨੇ ਹੁਣ ਯੂ ਟਰਨ ਲੈ ਲਿਆ ਤੇ ਇਹ ਹਦਾਇਤ ਕਰ ਦਿੱਤੀ ਗਈ ਹੈ ਕਿ ਕਿਸੇ ਵੀ ਗੈਰ ਕਾਨੂੰਨੀ ਪ੍ਰਵਾਸੀ ਨੂੰ ਗ੍ਰਿਫਤਾਰ ਨਾ ਕੀਤਾ ਜਾਵੇ। ਪਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ, ਤੇ ਤਿੰਨ ਹਜ਼ਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੋਜ਼ਾਨਾ ਕਾਬੂ ਕਰਨ ਦੇ ਜਿਹੜੇ ਐਲਾਨ ਨੇ ਉਹ ਕੀਤੇ ਗਏ ਸੀ ਔਰ ਇੱਕ ਪੱਤਰ ਲਿਖ ਕੇ ਵੀ ਇੰਟੈਲੀਜੈਂਸੀ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਇਹ ਕਿਹਾ ਗਿਆ ਸੀ ਕਿ ਇੱਕ ਦਿਨ ਦੇ ਵਿੱਚ ਤਿੰਨ ਹਜ਼ਾਰ ਘੱਟ ਤੋਂ ਘੱਟ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ, ਇਹਨਾਂ ਨੂੰ ਲੱਭ ਕੇ ਡਿਪੋਰਟ ਕੀਤਾ ਜਾਏ। ਭਾਵੇਂ ਕਿ ਛੇ ਸੌ ਪੰਜਾਹ ਦੇ ਕਰੀਬ ਰੋਜ਼ਾਨਾ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਸੀ, ਉਹਨਾਂ ਨੂੰ ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਵੱਲੋਂ ਕਾਬੂ ਕੀਤਾ ਜਾਂਦਾ ਸੀ ਤੇ ਡਿਪੋਰਟ ਕਰ ਦਿੱਤਾ ਜਾਂਦਾ ਸੀ। ਪਰ ਹੁਣ ਜਿਹੜੇ ਨਵੇਂ ਆਰਡਰ ਹੋਏ ਨੇ, ਉਹ ਐਤਵਾਰ ਨੂੰ ਨਵੇਂ ਆਰਡਰ ਜਿਹੜੇ ਕੀਤੇ ਗਏ, ਉਹਨਾਂ 'ਚ ਇਹ ਸੀ ਕਿ ਤਿੰਨ ਹਜ਼ਾਰ ਡੇਲੀ ਜਿਹੜੇ ਨੇ ਉਹ ਕਾਬੂ ਕਰਨੇ ਨੇ। ਕਹਿਣ ਦਾ ਭਾਵ ਪਹਿਲਿਆਂ ਨਾਲੋਂ ਪੰਜ ਗੁਣਾ ਵੱਧ ਜਿਹੜੀ ਸੀ ਉਹ ਕਾਬੂ ਕਰਨ ਦੀ ਜਿਹੜੀ ਹਦਾਇਤ ਹੈ ਉਹ ਅਧਿਕਾਰੀਆਂ ਨੂੰ ਦਿੱਤੀ ਗਈ ਸੀ। ਪਰ ਜਿੱਥੋਂ ਤੱਕ ਅਧਿਕਾਰੀਆਂ ਦੀ ਗੱਲ ਹੈ, ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਸਭ ਤੋਂ ਵੱਧ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹ ਲਾਸ ਐਂਜਲਸ, ਸ਼ਿਕਾਗੋ ਤੇ ਨਿਊਯਾਰਕ ਵਾਲੇ ਵੱਡੇ ਜਿਹੜੇ ਸ਼ਹਿਰ ਸੀ, ਉਹਨਾਂ ਦੇ ਵਿੱਚ ਲੱਖਾਂ ਦੀ ਤਾਦਾਦ 'ਚ ਜਿਹੜੇ ਪ੍ਰਵਾਸੀ ਸੀ ਉਹ ਰਹਿ ਰਹੇ ਸੀ। ਸੋ ਉਹਨਾਂ ਥਾਵਾਂ ਦੇ ਉੱਤੇ ਜਦੋਂ ਇਹ ਛਾਪੇਮਾਰੀ ਹੁੰਦੀ ਹੈ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਇਹਦੇ ਖਿਲਾਫ ਰੋਸ, ਹਿੰਸਕ ਜਿਹੜੇ ਰੋਸ ਮੁਜ਼ਾਹਰੇ ਨੇ ਉਹ ਕੀਤੇ ਗਏ ਸੀ। ਔਰ ਇਹ ਵੀ ਦੱਸਿਆ ਜਾਂਦਾ ਕਿ ਡੋਨਲਡ ਟਰੰਪ ਵੱਲੋਂ ਵਿਰੋਧੀ ਪਾਰਟੀ ਡੈਮੋਕਰੇਟ ਪਾਰਟੀ ਜਿਹੜੀ ਹੈ, ਉਹਦੇ ਮੇਅਰਾਂ ਦੇ ਜਿਹੜੇ ਉਹਦੇ ਪਾਰਟੀ ਦੇ ਮੇਅਰ ਸੀ, ਉਹਨਾਂ ਦੇ ਸ਼ਹਿਰਾਂ ਦੇ ਉੱਤੇ ਜਿਹੜੀ ਜ਼ਿਆਦੀ ਹੈ ਉਹ ਉੱਥੋਂ ਡਿਪੋਰਟੇਸ਼ਨ ਦੀ ਜਿਹੜੀ ਕਾਰਵਾਈ ਕਰਨ ਵਾਸਤੇ ਅਧਿਕਾਰੀਆਂ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਜਿਹੜੇ ਆਰਡਰ ਦਿੱਤੇ ਗਏ ਸੀ।
ਪਰ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਤਾਂ ਹੁਣ ਜਿਹੜਾ ਯੂ ਟਰਨ ਲੈ ਲਿਆ ਗਿਆ, ਕਿਉਂਕਿ ਸਭ ਤੋਂ ਮੈਂ ਪਹਿਲਾਂ ਗੱਲ ਕਰਾਂ ਕਿ ਸਭ ਤੋਂ ਜਿਹੜੀ ਵੱਖਰੀ ਗੱਲ ਸੀ ਟਰੰਪ ਪ੍ਰਸ਼ਾਸਨ ਦੀ ਕਿ ਉਹਨਾਂ ਨੇ ਇਹ ਟੀਚਾ ਜਿਹੜਾ ਸੀ, ਜਦੋਂ ਉਹਨਾਂ ਨੇ ਸਹੁੰ ਚੁੱਕੀ, ਸਹੁੰ ਚੁੱਕਣ ਤੋਂ ਬਾਅਦ ਇੱਕ ਟੀਚਾ ਜਿਹੜਾ ਸੀ ਦਸ ਲੱਖ ਦਾ ਨਿਰਧਾਰਤ ਕੀਤਾ ਗਿਆ ਸੀ ਕਿ ਇੱਕ ਸਾਲ ਦੇ ਵਿੱਚ ਦਸ ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਿਹੜਾ ਹੈ ਉਹ ਇਸ ਦੇਸ਼ ਚੋਂ ਨਿਕਾਲਾ ਦੇ ਦਿੱਤਾ ਜਾਏਗਾ। ਤੇ ਇਸ ਵਾਸਤੇ ਇੱਕ ਇਤਿਹਾਸਕ ਤੌਰ ਦੇ ਉੱਤੇ ਏਡੀ ਵੱਡੀ ਜਿਹੜੀ ਡਿਪੋਰਟੇਸ਼ਨ ਕਰਨੀ ਸੀ, ਇਹ ਬਹੁਤ ਵੱਡਾ ਇੱਕ ਸਵਾਲ ਖੜ੍ਹਾ ਸੀ ਔਰ ਇੱਕ ਇਤਿਹਾਸਕ ਜਿਹੜੀ ਸੀ ਅਜੇ ਤੱਕ ਕਦੇ ਹੋਈ ਨਹੀਂ ਸੀ, ਜਿਹੜੀ ਮੁਹਿੰਮ ਨੂੰ ਉਹਨਾਂ ਨੇ ਸ਼ੁਰੂ ਕਰਨ ਦਾ ਜਿਹੜਾ ਉਪਰਾਲਾ ਕੀਤਾ ਤੇ ਟੀਚਾ ਰੱਖਿਆ ਗਿਆ ਸੀ। ਸੋ ਜਦੋਂ ਇਹਦੇ ਖਿਲਾਫ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਹਿੰਸਕ ਰੋਸ ਮੁਜ਼ਾਹਰੇ ਹੁੰਦੇ ਨੇ, ਤਾਂ ਉਸ ਵੇਲੇ ਟਰੰਪ ਵੱਲੋਂ ਜਿਹੜਾ ਹੈ ਯੂ ਟਰਨ ਲੈ ਲਿਆ ਗਿਆ ਤੇ ਯੂ ਟਰਨ ਲੈਣ ਦੇ ਵੇਲੇ ਦਲੀਲ ਇਹ ਦਿੱਤੀ ਗਈ ਹੈ ਕਿ ਅਮਰੀਕਾ ਦੇ ਵਿੱਚ ਫਲ ਸਬਜ਼ੀਆਂ ਜਿਹੜੀਆਂ ਨੇ ਉਹਨਾਂ ਦੀ ਫਸਲ ਬਹੁਤ ਪੱਕ ਚੁੱਕੀ ਆ ਤੇ ਜੇ ਉਹਨੂੰ ਟਾਈਮ ਸਿਰ ਉਸ ਫਸਲ ਨੂੰ ਨਾ ਸਾਂਭਿਆ ਗਿਆ ਤੇ ਅਮਰੀਕਾ ਦੇ ਅੰਦਰ ਜਿਹੜੀ ਹੈ ਉਹ ਆਰਥਿਕ ਤੌਰ ਤੇ ਜਿਹੜੀ ਆ ਉਹ ਮੰਦੀ ਆ ਜਾਵੇਗੀ। ਔਰ ਇਹਨੂੰ ਮੁੱਖ ਕਰਕੇ ਸਮਝਦਿਆਂ ਹੋਇਆਂ ਇਹ ਅਧਿਕਾਰੀਆਂ ਨੂੰ ਅਧਿਕਾਰ ਦੇ ਦਿੱਤੇ ਗਏ ਵੀ ਕਿਸੇ ਨੂੰ ਵੀ ਕੋਈ ਗ੍ਰਿਫਤਾਰੀ ਨਹੀਂ ਕੀਤੀ ਜਾਏਗੀ, ਕਿਉਂਕਿ ਫਾਰਮ ਹਾਊਸਾਂ ਦੇ ਵਿੱਚ ਜਾਂ ਜਿੱਥੇ ਸਬਜ਼ੀਆਂ, ਫਲ ਸਬਜ਼ੀਆਂ ਉੱਗਦੀਆਂ ਨੇ, ਉਹ ਫਸਲ ਪੱਕੀ ਹੋਈ ਹੈ, ਉਹਦੀ ਤੁੜਵਾਈ ਸ਼ੁਰੂ ਹੋਣੀ ਸੀ ਤੇ ਮਜ਼ਦੂਰ ਜਿਹੜੇ ਨੇ, ਪ੍ਰਵਾਸੀ ਮਜ਼ਦੂਰ, ਉਹ ਲੱਭਦੇ ਨਹੀਂ ਸੀ, ਕਿਉਂਕਿ ਉਹ ਡਰਦੇ ਮਾਰੇ ਆਪੋ ਆਪਣੇ ਫਾਰਮ ਹਾਊਸਾਂ ਤੋਂ ਹੋਰ ਛੁਪਣ ਵਾਲੀਆਂ ਜਗ੍ਹਾ ਤੇ ਚਲੇ ਗਏ ਸੀ। ਤੇ ਇਸੇ ਹੀ ਤਰ੍ਹਾਂ ਦਾ ਹੋਟਲਾਂ, ਢਾਬਿਆਂ ਤੇ ਫਾਰਮਾਂ ਦੇ ਵਿੱਚ ਜਿਹੜੇ ਸੀ ਉਹ ਕਾਮੇ ਜਿਹੜੇ ਸੀ ਉਹ ਕੰਮ ਕਰਨ ਨਹੀਂ ਸੀ ਆਉਂਦੇ। ਉਹਨਾਂ ਦੇ ਅੰਦਰ ਇੱਕ ਡਰ ਪੈਦਾ ਹੋਇਆ ਸੀ ਵੀ ਕਦੇ ਵੀ ਇੱਥੇ ਛਾਪਾਮਾਰੀ ਹੋ ਸਕਦੀ ਹੈ ਤੇ ਉਸ ਛਾਪੇਮਾਰੀ ਦੇ ਵਿੱਚੋਂ ਅਸੀਂ ਗ੍ਰਿਫਤਾਰ ਹੋ ਜਾਵਾਂਗੇ ਤੇ ਸਾਨੂੰ ਜਿਹੜਾ ਭਾਰਤ ਜਾਂ ਵੱਖ-ਵੱਖ ਹੋਰ ਦੇਸ਼ਾਂ ਦੇ ਜਿਹੜੇ ਇੱਥੇ ਲੋਕ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਸੋ ਇਸ ਕਰਕੇ ਉਹਨਾਂ ਹੋਟਲਾਂ, ਉਹਨਾਂ ਰੈਸਟੋਰੈਂਟਾਂ ਜਾਂ ਉਹਨਾਂ ਥਾਵਾਂ ਦੇ ਜਿਹੜੇ ਕਾਰੋਬਾਰ ਸੀ ਉਹ ਜਿਹੜੇ ਉਹ ਬੰਦ ਹੋਣ ਦੇ ਕਿਨਾਰੇ ਨਾਲ ਆ ਗਏ।
ਜੇ ਉਦਯੋਗਾਂ ਦੀ ਗੱਲ ਕਰਦੇ ਆ ਤੇ ਉਦਯੋਗਾਂ, ਬਹੁਤ ਵੱਡੇ ਉਦਯੋਗ ਜਿਹੜੇ ਸੀ, ਉਹ ਵੀ ਆਪਣੇ ਕਾਮਿਆਂ ਤੋਂ ਜਿਹੜੇ ਸੀ ਉਹ ਉਹ ਵਿਰਵਰੇ ਸੀ, ਉਹਨਾਂ ਦੇ ਵੀ ਕੰਮ ਜਿਹੜੇ ਆ ਉਹ ਠੱਪ ਹੋਣ ਦੇ ਕਿਨਾਰੇ ਖੜ੍ਹ ਗਏ ਸੀ। ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਟਰੰਪ ਦੀ ਪ੍ਰਸ਼ਾਸਨ ਨੇ ਇੱਕ ਵਾਰ ਫਿਰ ਯੂ ਟਰਨ ਲੈ ਲਿਆ ਤੇ ਹੁਣ ਇਹ ਅਧਿਕਾਰੀਆਂ ਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਵੇਗਾ। ਔਰ ਖਾਸ ਗੱਲ ਜਿਹੜੀ ਕਰਨ ਵਾਲੀ ਉਹ ਇਹ ਹੈ, ਖਾਸ ਗੱਲ ਇਹ ਸੀ ਕਿ ਜਿਨ੍ਹਾਂ ਬੰਦਿਆਂ ਕੋਲੇ ਦਸਤਾਵੇਜ਼ ਵੀ ਨਹੀਂ ਹੈ, ਕਾਨੂੰਨੀ ਦਸਤਾਵੇਜ਼ ਵੀ ਨਹੀਂ ਹੈ, ਉਹ ਵੀ ਜੇ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਨੇ ਤੇ ਪਰ ਦਸ ਉਹਨਾਂ ਕੋਲ ਦਸਤਾਵੇਜ਼ ਕੋਈ ਨਹੀਂ, ਪਰ ਉਹ ਵੀ ਜਿਹੜੇ ਨੇ ਬੜੇ ਆਰਾਮ ਨਾਲ ਅਮਰੀਕਾ 'ਚ ਰਹਿ ਵੀ ਸਕਦੇ ਨੇ ਤੇ ਕੰਮ ਵੀ ਕਰ ਸਕਦੇ ਨੇ। ਇਹ ਸਭ ਤੋਂ ਵੱਡੀ ਜਿਹੜੀ ਖੁਸ਼ਖਬਰੀ ਹੈ ਕਿ ਜਿਨ੍ਹਾਂ ਕੋਲੇ ਦਸਤਾਵੇਜ਼ ਨਹੀਂ ਵੀ ਆ, ਪਰ ਉਹ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ, ਉਹਨਾਂ ਨੂੰ ਵੀ ਕੰਮ ਕਰਨ ਦੀ ਔਰ ਉੱਥੇ ਰਹਿਣ ਦੀ ਜਿਹੜੀ ਇਜਾਜ਼ਤ ਹੈ ਉਹ ਦੇ ਦਿੱਤੀ ਗਈ ਹੈ। ਸੋ ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਰਾਸ਼ਟਰਪਤੀ ਟਰੰਪ ਸਮੇਂ-ਸਮੇਂ ਤੇ ਆਪਣੇ ਜਿਹੜੇ ਬਿਆਨ ਉਹ ਬਦਲਦੇ ਰਹਿੰਦੇ ਨੇ। ਸਮੇਂ-ਸਮੇਂ ਦੇ ਉੱਤੇ ਅੱਜ ਬਿਆਨ ਕੁਝ ਹੋਰ ਦਿੱਤਾ, ਕੱਲ੍ਹ ਨੂੰ ਯੂ ਟਰਨ ਲੈ ਲਿਆ ਜਾਂਦਾ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਜਦੋਂ ਇਲੈਕਸ਼ਨ ਹੋਈ ਸੀ ਰਾਸ਼ਟਰਪਤੀ ਦੀ, ਤੇ ਉਸ ਵੇਲੇ ਐਲਨ ਮਸਕ ਨੇ ਸਭ ਤੋਂ ਜ਼ਿਆਦਾ ਜਿਹੜੀ ਸਪੋਰਟ ਹੈ ਉਹ ਡੋਨਲਡ ਟਰੰਪ ਦੀ ਕੀਤੀ ਸੀ ਤੇ ਉਹਦੇ ਤੋਂ ਬਾਅਦ ਉਹਨਾਂ ਨੂੰ ਸਲਾਹਕਾਰ ਵੀ ਲਾਇਆ ਗਿਆ ਔਰ ਉਹਨਾਂ ਨੇ ਕੁਝ ਦਿਨਾਂ ਦੇ ਅੰਦਰ ਕਈ ਕੰਪਨੀਆਂ ਅਜਿਹੀਆਂ ਬੰਦ ਕਰਤੀਆਂ, ਕਈ ਅਜਿਹੇ ਬੈਂਕਾਂ ਨੂੰ ਬੰਦ ਕੀਤਾ ਗਿਆ। ਉੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਆ ਉਹ ਨੌਕਰੀਆਂ ਤੋਂ ਲੋਕਾਂ ਨੂੰ ਜਿਹੜਾ ਸੀ ਉਹ ਹਟਣਾ ਪੈ ਗਿਆ, ਲੋਕਾਂ ਨੂੰ ਬੇਰੁਜ਼ਗਾਰ ਹੋਣਾ ਪੈ ਗਿਆ, ਸਿਰਫ ਇਸ ਕਰਕੇ ਕਿ ਉਹ ਖਰਚੇ ਘਟਾਉਣ ਦੀ ਗੱਲ ਕੀਤੀ ਗਈ ਸੀ ਕਿ ਮੈਂ ਉਹ ਸਰਕਾਰ ਦੇ ਖਰਚੇ ਘਟਾਉਣ ਦੀ ਇੱਕ ਸਲਾਹ ਦਿੰਦਾ ਸਰਕਾਰ ਨੂੰ। ਤੇ ਉਸ ਵੇਲੇ ਦੋਨਾਂ ਦੇ ਹੀ ਜਿਹੜੇ ਤਅੱਲੁਕਾਤ, ਜਿਹੜੇ ਕਿ ਇੱਕ ਦੂਜੇ ਨਾਲ ਮੋਢੇ ਤੇ ਮੋਢਾ ਲਾ ਕੇ ਇਸ ਇਲੈਕਸ਼ਨ ਨੂੰ ਜਿਤਾਉਣ ਚ ਅੱਗੇ ਵਧੇ, ਔਰ ਉਹਨਾਂ ਦੀ ਪਿਛਲੇ ਦਿਨੀਂ ਆਪਸੀ ਇੱਕ ਦੂਜੇ ਦਾ ਮੂੰਹ ਵੇਖਣ ਲਈ ਵੀ ਜਿਹੜੇ ਉਹ ਸਹਿਮਤ ਨਹੀਂ ਸੀ ਹੁੰਦੇ, ਇੱਕ ਦੂਜੇ ਦੇ ਬਹੁਤ ਦੂਰ ਚਲੇ ਗਏ ਸੀ। ਤੇ ਅੱਜ ਫੇਰ ਉਹ ਆਪਣਾ ਯੂ ਟਰਨ ਲੈ ਕੇ ਰਾਸ਼ਟਰਪਤੀ ਡੋਨਲਡ ਟਰੰਪ ਤਾਂ ਫੇਰ ਐਲਨ ਮਸਕ ਦੇ ਨਾਲ ਜਿਹੜੀ ਹੈ ਉਹ ਸਮਝੌਤਾ ਕਰਨ ਵੱਲ ਵਧ ਰਿਹਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਅੱਜ ਅਮਰੀਕਾ ਦੇ ਵਿੱਚ ਨੇ, ਕਿਉਂਕਿ ਬਹੁਤ ਵੱਡੇ ਜਿਹੜੇ ਤੁਹਾਨੂੰ ਪਤਾ ਹੀ ਆ ਪਿਛਲੇ ਦਿਨੀਂ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਸੀ ਆ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਸੀ ਜਾਂ ਹੋਰਨਾਂ ਥਾਵਾਂ ਦੇ ਉੱਤੇ ਵੀ ਜਿਹੜੀ ਬਹੁਤ ਵੱਡੇ ਜਿਹੜੇ ਪ੍ਰਦਰਸ਼ਨ ਹੋਏ ਨੇ, ਉਹਨਾਂ ਦਾ ਪ੍ਰਦਰਸ਼ਨਾਂ ਦੇ ਕਰਕੇ ਜਿਹੜਾ ਇਹ ਕੁਝ ਸਮੇਂ ਲਈ ਜਿਹੜਾ ਇਹਨੂੰ ਟਾਲ ਦਿੱਤਾ ਗਿਆ। ਦੇਖਦੇ ਹਾਂ ਵੀ ਕਦੋਂ ਤੱਕ ਇਸ ਨੂੰ ਮਸਲੇ ਨੂੰ ਟਾਲਿਆ ਜਾਂਦਾ ਤੇ ਉਹਨਾਂ ਨੂੰ ਕਿਸ ਢੰਗ ਦੀ ਜਿਹੜੀ ਰਾਹਤ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦਿੱਤੀ ਜਾਂਦੀ ਹੈ। ਪਰ ਨਾਲ ਦੀ ਨਾਲ ਇੱਕ ਹਦਾਇਤ ਹੋਰ ਵੀ ਕੀਤੀ ਗਈ ਹੈ ਕਿ ਜਿਨ੍ਹਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਕੋਈ ਕ੍ਰਿਮੀਨਲ ਜਾਂ ਕੋਈ ਅਪਰਾਧਿਕ ਕੇਸ ਦਰਜ ਹੈ ਤੇ ਉਸ ਕੇਸ ਦੇ ਮੁਤਾਬਕ ਉਹ ਕਾਰਵਾਈਆਂ 'ਚ ਸ਼ਾਮਲ ਨੇ, ਉਹਨਾਂ ਨੂੰ ਜ਼ਰੂਰ ਜਿਹੜੀ ਉਹ ਲੱਭ ਲੱਭ ਕੇ ਜਿਹੜੀ ਹੈ ਛਾਪੇ ਹਰ ਥਾਂ ਤੇ ਪੈ ਰਹੇ ਨੇ। ਉਹਨਾਂ ਦੇ ਵਿੱਚ ਛਾਪਿਆਂ 'ਚ ਜਿਹੜੇ ਵੀ ਬੰਦੇ ਗ੍ਰਿਫਤਾਰ ਹੁੰਦੇ ਨੇ, ਉਹਨਾਂ ਦੇ ਰਿਕਾਰਡ ਨੂੰ ਚੈੱਕ ਕੀਤਾ ਜਾਂਦਾ ਤੇ ਉਹਨਾਂ ਦੀ ਡੈਪੋਟੇਸ਼ਨ ਜਿਹੜੀ ਹੈ, ਡਿਪੋਰਟ ਜਿਹੜੀ ਹੈ, ਉਹਨੂੰ ਕਰ ਦਿੱਤਾ ਜਾਏਗਾ। ਔਰ ਜੇ ਮੈਂ ਕੈਨੇਡਾ ਦੀ ਗੱਲ ਕਰਦਾ ਤਾਂ ਤੁਹਾਨੂੰ ਪਤਾ ਹੀ ਹੈ, ਪੰਦਰਾਂ ਤੋਂ ਲੈ ਕੇ ਸਤਾਰਾਂ ਤੱਕ ਕੈਲਗਰੀ ਦੇ ਵਿੱਚ ਕੈਨੇਡਾ ਦੇ ਅੰਦਰ ਇੱਕ ਜੀ ਸੱਤ ਜਿਹੜੀ ਉਹ ਡਿਬੇਟ, ਇੱਕ ਸੰਮੇਲਨ ਕੀਤਾ ਗਿਆ ਤੇ ਉਸ ਸੰਮੇਲਨ ਜਿੱਥੇ ਵੱਖ-ਵੱਖ ਦੇਸ਼ਾਂ ਦੇ ਜਿਹੜੇ ਸੀ ਪ੍ਰਧਾਨ ਮੰਤਰੀ, ਰਾਸ਼ਟਰਪਤੀ ਜਾਂ ਹੋਰ ਦੇਸ਼ ਸ਼ਾਮਲ ਹੋਏ ਨੇ, ਉਹਦੇ ਨਾਲ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਇੱਥੇ ਜਿਹੜੇ ਸੀ ਉਹ ਸੱਦੇ ਗਏ ਸੀ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਜਿਹੜੀ ਹੈ ਮਾਰਕ ਕਾਰਨੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਔਰ ਉਸ ਮੁਲਾਕਾਤ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਕਾਰਨ ਮਾਰਕ ਮਾਰਕ ਕਾਰਨੀ ਤੇ ਉਹਨਾਂ ਦੇ ਪ੍ਰਸ਼ਾਸਨ ਦੀ ਸ਼ਲਾਘਾ ਕਰਦੇ ਨੇ ਕਿ ਸਫਲਤਾਪੂਰਵਕ ਜਿਹੜਾ ਇਹ ਸੰਮੇਲਨ ਹੈ ਉਹ ਸਿਰੇ ਲੱਗਾ ਔਰ ਨਾਲ ਦੀ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਸਮਝੌਤੇ ਕੀਤੇ ਗਏ ਨੇ। ਤੇ ਸਭ ਤੋਂ ਜ਼ਿਆਦਾ ਜਿਹੜਾ ਮਹੱਤਵਪੂਰਨ ਗੱਲ ਇਹ ਸੀ ਕਿ ਉਹ ਮਹੱਤਵਪੂਰਨ ਗੱਲ ਇਹ ਹੈ ਕਿ ਜਿਹੜਾ ਸਮਝੌਤਾ ਉਹਨਾਂ ਨੇ ਗੱਲ ਕੀਤੀ ਵੀ ਜਿੰਨੀਆਂ ਵੀ ਅਪਰਾਧਿਕ ਕਾਰਵਾਈਆਂ ਜਾਂ ਜਿੰਨੇ ਵੀ ਇਹ ਜਿਹੜੀਆਂ ਫਿਰੌਤੀਆਂ ਜਾਂ ਹੋਰ ਜਾਂ ਇੱਕ ਡਿਪਲੋਮੈਟਿਕ ਤੌਰ ਦੇ ਉੱਤੇ ਜੋ ਕੁਛ ਵਾਪਰਦਾ, ਉਹ ਖੁਫੀਆ ਜੋ ਕੁਛ ਵੀ ਹੋਏਗਾ, ਅਸੀਂ ਦੋਨੇ ਦੇਸ਼ ਜਿਹੜੇ ਉਹ ਸਾਂਝੀ ਜਾਣਕਾਰੀ ਜਿਹੜੀ ਆ ਉਹਨੂੰ ਸਾਂਝੇ ਤੌਰ ਦੇ ਉੱਤੇ ਵਿਚਾਰ ਵਟਾਂਦਰੇ 'ਚ ਲਿਆਇਆ ਕਰਾਂਗੇ। ਇਹ ਸਮਝੌਤਾ ਜਿਹੜਾ ਉਹ ਸਿਰੇ ਲੱਗਣ ਦੀ ਆਸ ਕੀਤੀ ਜਾ ਸਕਦੀ ਹੈ। ਔਰ ਨਾਲ ਦੀ ਨਾਲ ਦੋਨਾਂ ਦੇਸ਼ਾਂ ਨੇ ਆਪੋ ਆਪਣੇ ਜਿਹੜੇ ਰਾਜਦੂਤ ਸੀ, ਜਿਹਨੂੰ ਹਾਈ ਕਮਿਸ਼ਨਰ ਕਹਿ ਦਿੰਦੇ, ਕਮਿਸ਼ਨ ਕਹਿ ਦਿੰਦੇ ਆ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ। ਉਹ ਦਫ਼ਤਰ ਜਿਹੜੇ ਨੇ ਹੁਣ ਬਹਾਲ ਕਰ ਦਿੱਤੇ ਗਏ ਨੇ। ਜਿਹੜੇ ਕੰਮ ਬਹੁਤ ਲੇਟ ਹੁੰਦੇ ਸੀ, ਜਿਨ੍ਹਾਂ ਕੰਮਾਂ ਵਾਸਤੇ ਜਿਵੇਂ ਕੋਈ ਵੀਜ਼ੇ ਨੇ ਕਿਸੇ ਨੂੰ ਅਪਲਾਈ ਕਰਨਾ ਜਾਂ ਕਿਸੇ ਹੋਰ ਹੈਗਾ ਸੀ, ਤੇ ਉਹ ਵੀਜ਼ਿਆਂ ਦੀ ਜਿਹੜੀ ਸੀ ਉਹ ਬਹੁਤ ਜਿਹੜੀ ਇੰਤਜ਼ਾਰ ਕਰਨੀ ਪੈਂਦੀ ਸੀ ਸਟਾਫ ਦੀ ਘਾਟ ਕਰਕੇ, ਜਾਂ ਜਿਹੜੇ ਸਾਡੇ ਆਪਣੇ ਜਿਹੜੇ ਹਾਈ ਕਮਿਸ਼ਨਰ ਸੀ, ਕਮਿਸ਼ਨ ਸੀ, ਜਿਹੜੇ ਡਿਪਲੋਮੇਟ, ਮਤਲਬ ਕਹਿਣ ਦਾ ਭਾਵ ਰਾਜਦੂਤ ਸੀ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਦਫ਼ਤਰ ਬੰਦ ਕਰ ਦਿੱਤੇ ਗਏ ਸੀ ਤੇ ਹੁਣ ਉਹਨਾਂ ਦਫ਼ਤਰਾਂ ਨੂੰ ਦੁਬਾਰਾ ਖੋਲ੍ਹਣ ਦੀ ਜਿਹੜੀ ਹੈ ਉਹ ਬਹਾਲੀ ਕਰ ਦਿੱਤੀ ਗਈ ਹੈ। ਇਹ ਸਭ ਤੋਂ ਵੱਡੀ ਬਾਹਰਲਿਆਂ ਦੇਸ਼ਾਂ ਦੀ, ਖਾਸ ਕਰਕੇ ਪੰਜਾਬੀਆਂ ਦੀ ਔਰ ਭਾਰਤੀਆਂ ਦੀ ਇਹ ਖੁਸ਼ੀ ਵਾਲੀ ਗੱਲ ਹੈ ਕਿ ਇਹ ਦੋਨੇ ਜਿਹੜੇ ਦਫ਼ਤਰ ਕੈਨੇਡਾ ਦਾ ਔਰ ਭਾਰਤ ਦੇ ਜਿਹੜੇ ਮਤਲਬ ਕੈਨੇਡਾ ਦੀ ਐਮਬੈਸੀਆਂ ਜਿਹੜੀਆਂ ਨੇ ਉਹ ਹੁਣ ਪ੍ਰੋਪਰ ਤੌਰ ਤੇ ਕੰਮ ਕਰਦੀਆਂ ਨਜ਼ਰ ਆਉਣਗੀਆਂ। ਇਹ ਬਹੁਤ ਵੱਡੀ ਇੱਕ ਅਚੀਵਮੈਂਟ ਹੈ। ਔਰ ਨਾਲ ਦੀ ਨਾਲ ਵਪਾਰਕ ਤੌਰ ਦੇ ਉੱਤੇ ਦੋਨਾਂ ਦੇਸ਼ਾਂ, ਕਿਉਂਕਿ ਕੈਨੇਡਾ ਦੇ ਅੰਦਰ ਜਿਸ ਢੰਗ ਨਾਲ ਪਿਛਲੇ ਸਮੇਂ ਤੋਂ ਜਿਹੜੇ ਸਾਡੇ ਇਸ ਪਹਿਲਾਂ ਟਰੂਡੋ ਸੀਗੇ, ਟਰੂਡੋ ਵੇਲੇ ਤੋਂ ਜਿੱਦਾਂ ਦੇ ਸਾਡੇ ਭਾਰਤ ਦੇ ਤੇ ਕੈਨੇਡਾ ਦੇ ਜਿਹੜੇ ਤਅੱਲੁਕਾਤ ਉਹ ਤਣਾਅਪੂਰਵਕ ਹੋ ਗਏ ਸੀ, ਔਰ ਉਹਨਾਂ ਤਣਾਅਪੂਰਵਕ ਨੂੰ ਅੱਜ ਅੱਛੇ ਮਾਹੌਲ ਦੇ ਵਿੱਚ ਤਬਦੀਲ ਕਰਨ ਵਾਸਤੇ ਦੋਨਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਦੀ ਆਪਸੀ ਮੁਲਾਕਾਤ ਹੋਣੀ ਔਰ ਜੀ ਸੈਵਨ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਮਸਲੇ ਵਿਚਾਰੇ ਗਏ, ਉਹ 'ਚ ਵਪਾਰਕ ਵੀ ਹੈ ਔਰ ਸਭ ਕੁਛ ਹੈ। ਖੈਰ, ਕੈਨੇਡਾ ਦੇ ਲੋਕਾਂ ਨੂੰ ਵੀ ਬਹੁਤ ਵੱਡੀਆਂ ਆਸਾਂ ਨੇ ਮਾਰਕ ਕਾਰਨੀ ਤੋਂ, ਕਿਉਂਕਿ ਮਾਰਕ ਕਾਰਨੀ ਨੂੰ ਭਾਰਤ ਦੇ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਜਿਹੜੇ ਸਾਬਕਾ ਸੀ, ਉਹਦੀ ਮਤਲਬ ਦਿੱਖ ਸਮਝਿਆ ਜਾ ਰਿਹਾ ਕਿ ਇਹ ਭਾਰਤ ਦੇ ਮਨਮੋਹਨ ਸਿੰਘ ਦੇ ਵਾਂਗੂ ਹੀ ਸਾਡਾ ਜਿਹੜਾ ਇਹ ਮਾਰਕ ਕਾਰਨੀ ਨੇ, ਕਿਉਂਕਿ ਮਾਰਕ ਕਾਰਨੀ ਦੀ ਗੱਲ ਜਿੱਦਾਂ ਜੇ ਜਿੱਦੀ ਚੱਲਦੀ ਇੱਥੇ ਕਿ ਉਹ ਰਾਜਨੀਤਿਕ ਤੌਰ ਤੇ ਨਹੀਂ, ਸਿਆਸੀ ਬੰਦੇ ਨਹੀਂ, ਉਹ ਇੱਕ ਇਕਨੋਮਿਸਟ ਹੈ। ਕਹਿਣ ਦਾ ਭਾਵ ਵੀ ਉਹ ਅਰਥ ਵਿਗਿਆਨੀ ਨੇ ਤੇ ਉਹ ਇਸ ਦੇਸ਼ ਨੂੰ ਜਿਹੜੀ ਇਹਨਾਂ ਦੀ ਇਕਨੋਮੀ ਬਹੁਤ ਨੀ ਪੱਧਰ ਤੇ ਥੱਲੇ ਪੱਧਰ ਤੇ ਆ ਗਈ ਹੈ ਜਾਂ ਉਹਦੇ 'ਚ ਬਹੁਤ ਵੱਡੀ ਜਿਹੜੀ ਆਰਥਿਕਤਾ ਦੇ ਤੌਰ ਤੇ ਬਹੁਤ ਸਮੱਸਿਆ ਪੈਦਾ ਹੋ ਗਈਆਂ ਨੇ, ਉਹਨਾਂ ਸਮੱਸਿਆ ਚੋਂ ਬਾਹਰ ਕੱਢਣ ਦਾ ਬਹੁਤ ਵੱਡਾ ਜਿਹੜਾ ਲੋਕਾਂ ਨੂੰ ਭਰੋਸਾ ਹੈ ਮਾਰਕ ਕਾਰਨੀ ਤੇ। ਤੇ ਇਸੇ ਕਰਕੇ ਜਿਹੜੀ ਹੈ ਲਿਬਰਲ ਜਿਹੜੀ ਦੁਬਾਰਾ ਜਿਹੜੀ ਹੈ ਲੋਕਾਂ ਦੇ ਮਨਾਂ ਚੋਂ ਟੁੱਟ ਚੁੱਕੀ ਸੀ, ਸਿਰਫ ਮਾਰਕ ਕਾਰਨੀ ਦੇ ਕਰਕੇ, ਉੱਤੇ ਭਰੋਸਾ ਕਰਕੇ ਕੈਨੇਡਾ ਦੇ ਵਾਸੀਆਂ ਨੇ ਦੁਬਾਰਾ ਜਿਹੜੀ ਆ ਲਿਬਰਲ ਪਾਰਟੀ ਲੈ ਕੇ ਆਂਦੀ, ਜਿਹਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਬਣਾਏ ਗਏ ਨੇ। ਔਰ ਉਹ ਬਹੁਤ ਸੂਝਵਾਨ ਤੇ ਸਿਆਣੇ ਹੋ ਕੇ ਉਹਨਾਂ ਦੇਸ਼ਾਂ ਨਾਲ ਆਪਣੇ ਵਪਾਰ ਨੂੰ ਵਧਾਉਣ ਵਾਸਤੇ ਉਹਨਾਂ ਨਾਲ ਫਿਰ ਜਿਹੜਾ ਹੈ ਬਹੁਤ ਵੱਡਾ ਹਮਦਰਦੀ ਨਾਲ, ਪਿਆਰ ਨਾਲ ਤੇ ਸਤਿਕਾਰ ਨਾਲ ਜਿਹੜਾ ਰਿਸ਼ਤਾ ਬਣਾਉਣ ਦਾ ਜਿਹੜਾ ਯਤਨ ਕੀਤਾ ਗਿਆ। ਤੇ ਸਾਨੂੰ ਲੱਗਦਾ ਕਿ ਸਾਡੇ ਭਾਰਤੀਆਂ ਨੂੰ ਜਾਂ ਹੋਰਨਾਂ ਨੂੰ ਵੀ ਇਸ ਗੱਲ ਦੀ ਸਵਾਗਤ ਕਰਨਾ ਚਾਹੀਦਾ ਕਿ ਜਿਹੜੇ ਤਣਾਅ ਸਾਡੇ ਸੀ ਉਹ ਤਣਾਅ ਖਤਮ ਹੁੰਦੇ ਨਜ਼ਰ ਆ ਰਹੇ ਨੇ ਇਹਦੇ ਨਾਲ। ਸੋ ਇਹ ਖੁਸ਼ੀ ਦਾ ਮਾਹੌਲ ਕ੍ਰੀਏਟ ਕਰਨਾ ਚਾਹੀਦਾ। ਹਾਂ, ਕੁਝ ਸੰਸਥਾਵਾਂ ਹੈਗੀਆਂ ਨੇ ਜਿਹੜੀਆਂ ਸੰਸਥਾਵਾਂ ਇੱਕ ਸਿਰਫ ਕੁਝ ਨਿੱਜੀ ਮਫਾਦਾਂ ਲਈ ਜਾਂ ਕਿਸ ਢੰਗ ਦੇ ਨਾਲ ਉਹ ਆਪਣੇ ਆਪ ਨੂੰ ਅੱਗੇ ਲਿਆਉਣ ਲਈ ਇੱਦਾਂ ਦੇ ਜਿਹੜੇ ਉਹ ਬਿਆਨਬਾਜ਼ੀਆਂ ਕਰਦੇ ਰਹਿੰਦੇ ਨੇ ਵੀ ਭਾਰਤ ਦਾ ਪ੍ਰਧਾਨ ਮੰਤਰੀ ਔਰ ਇੱਥੋਂ ਦੇ ਕਿਉਂ ਆਉਂਦੇ ਨੇ। ਵਿਰੋਧ ਵੀ ਹੋਇਆ ਸੀ, ਕਈਆਂ ਨੇ ਗੈਰ ਵਾਜਿਬ ਵੀ ਕਿਹਾ, ਪਰ ਅਸਲ ਦੇ ਵਿੱਚ ਕੈਨੇਡਾ ਦੇ ਲੋਕ ਜਿਹੜੇ ਪੰਜਾਬੀ ਭਾਈਚਾਰਾ, ਪਿਛਲੇ ਦਿਨ ਤੁਹਾਨੂੰ ਪਤਾ ਹੀ ਹੈ ਵੀ ਪੰਜਾਬੀ ਭਾਈਚਾਰੇ ਨੇ ਇੱਕ ਬਹੁਤ ਵੱਡੀ ਇੱਥੇ ਜਿਹੜੀ ਆ ਉਹ ਡਿਬੇਟ ਜਿਹੜੀ ਆ ਇਸ ਫਿਰੌਤੀਆਂ ਦੇ ਖਿਲਾਫ, ਗੋਲੀਬਾਰੀ ਜਿਹੜੀ ਰੋਜ਼ ਹੁੰਦੀ ਆ ਉਹਦੇ ਖਿਲਾਫ, ਨਸ਼ੇ ਦੇ ਖਿਲਾਫ ਜਾਂ ਹੋਰਨਾਂ ਐਕਟੀਵਿਟੀ ਜਿਹੜੀਆਂ ਕਿ ਪੰਜਾਬੀ ਭਾਈਚਾਰੇ ਦੇ ਵੱਲੋਂ ਹੀ ਇਹ ਕੀਤੀਆਂ ਜਾਂਦੀਆਂ ਰਹੀਆਂ, ਉਹਨਾਂ ਦੇ ਖਿਲਾਫ ਇੱਕ ਵੱਡੀ ਮੂਵਮੈਂਟ ਜਿਹੜੀ ਹੈ ਉਹ ਇਕੱਠੀ ਕਰਨ ਵਾਸਤੇ ਪਿਛਲੇ ਦਿਨੀਂ ਰਿਫਲੈਕਟਰ ਰਿਫਲੈਕਸ਼ਨ ਜਿਹੜਾ ਬੈਂਕਟ ਹਾਲ ਹੈ ਉਹਦੇ ਵਿੱਚ ਜਿਹੜੀ ਬਹੁਤ ਵੱਡੀ ਜਿਹੜੀ ਡਿਬੇਟ ਕੀਤੀ, ਜਿਹਦੇ ਵਿੱਚ ਸਰੀ ਦੀ ਪੁਲਿਸ ਔਰ ਇੱਥੋਂ ਤੱਕ ਸੁਰੱਖਿਆ ਤੇ ਸਲਾਹਕਾਰ ਜਿਹੜਾ ਸੀਗਾ ਗੈਰੀ ਬੈਂਕ, ਉਹ ਵੀ ਹਿੱਸਾ ਲੈਂਦੇ ਨੇ, ਸਰੀ ਦੀ ਪੁਲਿਸ ਹਿੱਸਾ ਲੈਂਦੀ ਹੈ। ਈਵਨ ਇੱਥੋਂ ਤੱਕ ਕਿ ਸਰੀ ਦੇ ਜਿਹੜੇ ਨਿਊਟਨ ਸਰੀ ਤੋਂ ਮੈਂਬਰ ਪਾਰਲੀਮੈਂਟ ਨੇ ਸੁੱਖ ਧਾਰੀਵਾਲ ਜੀ ਜਾਂ ਗੁਰਬਖਸ਼ ਜਿਹੜੇ ਸੈਣੀ ਐਮਪੀ ਹੁਣ ਨਵੇਂ ਬਣੇ ਨੇ, ਜਾਂ ਹੋਰ ਐਮਐਲਏ ਜਿਹੜੇ ਅਮਨਾ ਸ਼ਾਹ ਜਾਂ ਮਨਦੀਪ ਧਾਲੀਵਾਲ, ਇਹ ਸਾਰੇ ਬੰਦੇ ਜਿਹੜੇ ਸੀ ਇਹ ਇਕੱਠੇ ਹੋ ਕੇ ਮਾਰਕ ਕਾਰਨੀ ਨੂੰ ਇੱਕ ਬੇਨਤੀ ਕਰਨ ਜਾ ਰਹੇ ਨੇ ਕਿ ਇਸ ਆਪਣੇ ਕਾਨੂੰਨਾਂ 'ਚ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਕਮੀਆਂ ਨੂੰ ਦੂਰ ਕਰਕੇ ਤੇ ਇਦਾਂ ਦਾ ਫੋਰਮ ਕ੍ਰੀਏਟ ਕੀਤਾ ਜਾ ਰਿਹਾ ਜਿਹੜਾ ਇਹਨਾਂ ਕਾਰਵਾਈਆਂ ਦੇ ਖਿਲਾਫ ਜਿਹੜੀ ਬਹੁਤ ਮਤਲਬ ਜਿਹੜੀ ਇਕੱਠ ਕੀਤਾ ਗਿਆ ਤਾਂ ਕਿ ਇਹਦਾ ਕੋਈ ਹੱਲ ਨਿਕਲ ਸਕੇ। ਜਿਹੜੀਆਂ ਗਤੀਵਿਧੀਆਂ ਸਰੀ ਸ਼ਹਿਰ ਦੇ ਵਿੱਚ ਜਾਂ ਟੋਰਾਂਟੋ ਜਾਂ ਬਰੈਂਪਟਨ ਦੇ ਵਿੱਚ ਵਾਪਰ ਰਹੀਆਂ, ਰੋਜ਼ ਗੋਲੀਬਾਰੀ ਹੋ ਰਹੀ ਆ, ਰੋਜ਼ ਮਤਲਬ ਜਿਹੜੀਆਂ ਫਿਰੌਤੀਆਂ ਜਿਹੜੀਆਂ ਮੰਗੀਆਂ ਜਾ ਰਹੀਆਂ, ਧਮਕਾਇਆ ਜਾ ਰਿਹਾ, ਇਹਨਾਂ ਦੇ ਖਿਲਾਫ ਜਿਹੜੀ ਇੱਕ ਇਕੱਠ ਕੀਤਾ ਗਿਆ। ਔਰ ਉਸ ਇਕੱਠ ਤੋਂ ਦੂਸਰੇ ਦਿਨ ਬਾਅਦ ਹੀ ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਚਿੱਠੀ ਲਿਖੀ ਤੇ ਉਸ ਚਿੱਠੀ ਦੇ ਵਿੱਚ ਉਹ ਇਹ ਮੰਗ ਕਰਦਾ ਕਿ ਜਿਹੜੀ ਮਤਲਬ ਅੱਤਵਾਦੀ ਜਥੇਬੰਦੀਆਂ ਨੇ ਇਹਨਾਂ ਨੂੰ ਅੱਤਵਾਦੀ ਐਲਾਨਿਆ ਜਾਵੇ। ਖਾਸ ਕਰਕੇ ਉਹ ਨਾਂ ਲੈਂਦੇ ਨੇ ਲਾਰੈਂਸ ਬਿਸ਼ਨੋਈ ਦਾ ਕਿ ਜਿਹੜੀ ਉਹ ਜਥੇਬੰਦੀ ਚਲਾ ਰਹੇ ਨੇ ਉਹਨੂੰ ਅੱਤਵਾਦੀ ਐਲਾਨਿਆ ਜਾਵੇ। ਇਹ ਜਿਹੜੀ ਹੈ ਨਵਾਂ ਜਿਹੜਾ ਪ੍ਰੀਮੀਅਰ ਆ ਬੀਸੀ ਦੇ ਡੇਵਿਡ ਈਬੀ, ਉਹਨਾਂ ਵੱਲੋਂ ਮਾਰਕ ਕਾਰਨੀ ਨੂੰ ਜਿਹੜੀ ਆ ਉਹ ਚਿੱਠੀ ਲਿਖੀ ਗਈ ਹੈ। ਸੋ ਇਹ ਸਾਰੇ ਕੋਈ ਨੂੰ ਵਿਚਾਰਦਿਆਂ ਹੋਇਆਂ ਇੱਕ ਖੁਸ਼ੀ ਦੀਆਂ ਖਬਰਾਂ ਵੀ ਨੇ ਤੇ ਕੁਛ ਇੱਦਾਂ ਦੀਆਂ ਵੀ ਨੇ ਵੀ ਜਿਹੜੀਆਂ ਤੁਹਾਨੂੰ ਇੱਕ ਚੰਗੇ ਤੇ ਹੋਰ ਵਧੀਆ ਪਾਸੇ ਲੈ ਕੇ ਜਾਣ ਦਾ ਉਪਰਾਲਾ ਕੀਤਾ ਜਾਏਗਾ। ਸੋ ਚੰਗੀ ਗੱਲ ਹੈ, ਇੱਕ ਚੰਗਾ ਮਾਹੌਲ ਹੈ ਕਿ ਜੇ ਜੀ ਸੈਵਨ ਦੇ ਵਿੱਚੋਂ ਬਹੁਤ ਕੁਛ ਅਜਿਹਾ ਨਿਕਲਦਾ ਨਿਕਲੇਗਾ ਜਿਹਦੇ ਨਾਲ ਕੈਨੇਡਾ ਦਾ ਵਪਾਰ ਜਿਹੜਾ ਦੂਸਰੇ ਦੇਸ਼ਾਂ ਨਾਲ ਵੀ ਹੋਊਗਾ, ਕਿਉਂਕਿ ਪਹਿਲਾਂ ਜਿਹੜਾ ਵਪਾਰ ਸੀ ਪਝੱਤਰ ਪਰਸੈਂਟ ਦੇ ਕਰੀਬ ਅਮਰੀਕਾ ਦੇ ਨਾਲ ਉਹਨਾਂ ਦਾ ਜਿਹੜਾ ਵਪਾਰ ਚੱਲਦਾ ਸੀ ਕੈਨੇਡਾ ਦਾ, ਪਰ ਉਹ ਕੈਨੇਡਾ ਦੇ ਮਤਲਬ ਜਿਹੜਾ ਵਪਾਰ ਪਝੱਤਰ ਪਰਸੈਂਟ ਸੀ ਉਹਦੇ ਮੁਤਾਬਕ ਜਦੋਂ ਰਾਸ਼ਟਰਪਤੀ ਟਰੰਪ ਆਉਂਦੇ ਨੇ ਤੇ ਉਹ ਇਹ ਟੈਰਿਫ ਲਾਉਂਦੇ ਨੇ, ਟੈਕਸਾਂ 'ਚ ਵਾਧਾ ਕਰਦੇ ਨੇ, ਜਿਹਦੇ ਨਾਲ ਬਹੁਤ ਵੱਡੀ ਮਹਿੰਗਾਈ ਜਾਂ ਹੋਰ ਕਈ ਕੁਛ ਇੱਥੇ ਵਾਪਰਿਆ। ਸੋ ਇਸ ਕਰਕੇ ਜੇ ਮਾਰਕ ਕਾਰਨੀ ਵਰਗੇ ਸਿਆਣੇ ਤੇ ਸੂਝਵਾਨ ਪ੍ਰਧਾਨ ਮੰਤਰੀ ਬਾਕੀ ਦੇਸ਼ਾਂ ਨਾਲ ਵੀ ਆਪਣੇ ਜਿਹੜੇ ਵਪਾਰਕ ਰਸਤੇ ਖੋਲ੍ਹਦੇ ਨੇ ਤੇ ਇਹ ਤੋਂ ਵੱਡੀ ਹੋਰ ਖੁਸ਼ੀ ਦੀ ਕੀ ਗੱਲ ਹੋ ਸਕਦੀ ਆ। ਸੋ ਮਿਲਦੇ ਆ ਕਿਸੇ ਹੋਰ ਨਵੀਂ ਜਾਣਕਾਰੀ ਲਈ, ਉਦੋਂ ਤੱਕ ਨਿਰੰਜਣ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।